ਅੱਜ ਦੁਲੱਦੀ ਵਿਖੇ ਗੁਰੂ ਨਾਨਕ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿਖੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਰਿਆ ਭਰਿਆ ਪੰਜਾਬ ਮੁਹਿੰਮ ਵਿੱਚ ਬੂਟੇ ਲਗਾਉਣ ਦਾ ਆਗਾਜ਼ ਹੋਇਆ, ਜਿੱਥੇ ਬਾਬਾ ਹਰਪਾਲ ਸਿੰਘ ਜੀ ਅਤੇ ਪਿੰਡ ਵਾਸੀਆਂ ਵੱਲੋਂ ਹੋਰ ਕਈ ਸ਼ਖਸੀਅਤਾਂ ਨੂੰ ਸਨਮਾਨ ਵੀ ਕੀਤਾ ਗਿਆ। ਹੈਪੀ ਸ਼ਰਮਾ, ਪੱਪੀ ਦੁਲੱਦੀ, ਮਹਿੰਦਰ ਗਿਆਨੀ, ਗੁਰਮੀਤ ਘੁੰਮਣ, ਆਸ਼ੂ ਜ਼ਖਮੀ, ਪ੍ਰਿੰਸ ਤੁੰਗ ਨਾਭਾ, ਅੰਕਲ ਜਿੰਦਲ, ਸੁੰਦਰ ਸਿੰਘ, ਬਾਬਾ ਹਰਪਾਲ ਸਿੰਘ ਜੀ ਵੀ ਬੱਬੀ।
ਖੁਸ਼ੀ ਦਾ ਮੌਕਾ ਹੈ ਤੇ ਆਓ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਨੇ ਕਿਰਪਾ, ਦਇਆ, ਮਿਹਰ ਕੀਤੀ ਸੰਗਤਾਂ ਦੇ ਉੱਪਰ ਤੇ ਸਾਰੀਆਂ ਹੀ ਦੁਲੱਦੀ ਪਿੰਡ ਦੀਆਂ ਸੰਗਤਾਂ ਤੇ ਸਾਰੇ ਦੁਲੱਦੀ ਦੇ ਨਿਵਾਸੀ ਜਿਹੜੇ ਨੇ, ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਜਿਹੜੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਹਰਿਆ ਭਰਿਆ ਕੀਤਾ ਜਾਵੇ, ਅੱਜ ਸ਼ੁਰੂਆਤ ਕੀਤੀ ਗਈ ਹੈ ਦੁਲੱਦੀ ਪਿੰਡ ਦੇ ਵਿੱਚੋਂ, ਜਿਹੜੇ ਕਿ ਪੂਰੇ ਵਿਧਾਨ ਸਭਾ ਹਲਕਾ ਨਾਭਾ ਦੇ ਵਿੱਚ ਬੂਟਿਆਂ ਦੀ ਸ਼ੁਰੂਆਤ ਕੀਤੀ ਗਈ ਹੈ। ਪੂਰੇ ਵਿਧਾਨ ਸਭਾ ਹਲਕਾ ਨਾਭੇ ਦੇ ਹਰੇਕ ਪਿੰਡ 'ਚ, ਹਰੇਕ ਧਾਰਮਿਕ ਜਗ੍ਹਾ ਦੇ ਉੱਪਰ ਇਹ ਬੂਟੇ ਲਗਾਏ ਜਾਣਗੇ। ਸੋ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ ਕਿ ਅੱਜ ਪੰਜਾਬ ਜਿਹੜਾ ਹੈਗਾ ਸਾਰੇ ਪੱਖੋਂ ਪਿੱਛੇ ਪਛੜਦਾ ਜਾ ਰਿਹਾ ਹੈ। ਜਿਹੜਾ ਪੰਜਾਬ ਪੰਜ ਬਾਣੀਆਂ ਦੇ ਪੰਜ ਪਾਣੀਆਂ ਦੇ ਨਾਂ ਤੇ ਜਾਣਿਆ ਜਾਂਦਾ ਸੀਗਾ, ਪੰਜ ਬਾਣੀਆਂ ਦੇ ਨਾਮ ਤੇ ਜਾਣਿਆ ਜਾਂਦਾ ਸੀਗਾ। ਸੋ ਪੰਜਾਬ ਨੂੰ ਅੱਜ ਲੋੜ ਹੈ ਕਿ ਜਿੱਥੇ ਜਿੱਥੇ ਗੁਰੂ ਪਾਤਸ਼ਾਹ ਨੇ ਕਿਹਾ ਸੀਗਾ ਕਿ ਸਭ ਤੋਂ ਪਹਿਲਾ ਜਿਹੜਾ ਹੈਗਾ ਰੁੱਖ ਜਿਹੜਾ ਹੈਗਾ ਉਹ ਹਰ ਇਨਸਾਨ ਨੂੰ ਸੇਧ ਦਿੰਦਾ ਤੇ ਹਰ ਇਨਸਾਨ ਨੂੰ ਜੀਣ ਦੀ ਜਾਚ ਦਿੰਦਾ ਹੈ। ਸੋ ਗੁਰੂ ਮਹਾਰਾਜ ਦੇ ਹੁਕਮ ਨਾਲ, ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਅੱਜ ਇਹ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਸੋ ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਇਹ ਜਿਨ੍ਹਾਂ ਕੋਲ ਵੀ ਇਹ ਵੀਡੀਓ ਜਾਂਦੀ ਹੈ, ਸਾਰੇ ਪਿੰਡਾਂ ਦੇ ਲੋਕ ਵੀ ਤਿਆਰ ਹੋਣ। ਅਸੀਂ ਹਰ ਪਿੰਡ ਦੇ ਵਿੱਚ ਪਹੁੰਚਾਂਗੇ ਇਸ ਬੂਟਿਆਂ ਨੂੰ ਲਗਾਉਣ ਵਾਸਤੇ। ਇਸ ਸੰਗਤਾਂ ਤੋਂ ਅਪੀਲ ਕਰਦੇ ਹਾਂ ਕਿ ਇਸ ਦੇ ਵਿੱਚ ਸਹਿਯੋਗ ਪਾਉਣ ਤਾਂ ਕਿ ਪੰਜਾਬ ਨੂੰ ਹਰਿਆ ਭਰਿਆ ਕੀਤਾ ਜਾ ਸਕੇ। ਜਿਹੜਾ ਪੰਜਾਬ ਹਰ ਚੀਜ਼ ਦਾ ਸਾਹਮਣਾ ਕਰ ਰਿਹਾ, ਜਿੱਥੇ ਨਸ਼ਿਆਂ ਦਾ ਸਾਹਮਣਾ ਕਰ ਰਿਹਾ ਹੈ, ਉੱਥੇ ਬੁਰਾਈਆਂ ਦਾ ਸਾਹਮਣਾ ਕਰ ਰਿਹਾ ਹੈ, ਉੱਥੇ ਬਹੁਤ ਸਾਰੀਆਂ ਕੁਰੀਤੀਆਂ ਨੇ ਜਿਹੜਾ ਉਹਨਾਂ ਦਾ ਸਾਹਮਣਾ ਕਰ ਰਿਹਾ। ਸੋ ਆਪਾਂ ਗੁਰੂ ਦੇ ਦੱਸੇ ਰਸਤੇ ਦੇ ਮੁਤਾਬਕ ਚੱਲੀਏ ਤਾਂ ਕਿ ਪੰਜਾਬ ਦੇ ਵਿੱਚੋਂ ਜਿਹੜੀਆਂ ਬੁਰਾਈਆਂ ਖਤਮ ਕਰਕੇ ਅੱਛਾਈਆਂ ਵੱਲ ਵਧੀਏ। ਸੋ ਇਹ ਜਿਹੜਾ ਮਾਨਵਤਾ ਦੀ ਸਭ ਤੋਂ ਵੱਡੀ ਸੇਵਾ ਜਿਹੜੀ ਹੈ ਉਹ ਬੂਟੇ ਲਗਾ ਕੇ ਹੈ। ਸੋ ਅੱਜ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਬਾਬਾ ਜੀ ਵੀ ਖੜੇ ਨੇ, ਸਰਪੰਚ ਸਾਬਕਾ ਖੜੇ ਨੇ, ਆਸਾਰ ਗਿਆਨੀ ਮਹਿੰਦਰ ਸਿੰਘ ਜੀ ਖੜੇ ਨੇ, ਪੱਪੀ ਜੀ ਖੜੇ ਨੇ, ਸਾਡੇ ਬਹੁਤ ਸਾਰੇ ਜਥੇਦਾਰ ਖੜੇ ਨੇ, ਅੱਜ ਸਾਡੇ ਯੂਥ ਦੇ ਲੀਡਰ ਖੜੇ ਨੇ, ਹਰਮੀਤ ਜੀ ਖੜੇ ਨੇ, ਸੋ ਸਮੁੱਚੇ ਹੀ ਸਾਡੇ ਲੀਡਰ ਸਾਹਿਬਾਨ ਖੜੇ ਨੇ, ਸਾਰਿਆਂ ਨੇ ਸ਼ੁਰੂਆਤ ਕੀਤੀ ਹੈ। ਸੋ ਮੈਂ ਸਭ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਅਪੀਲ ਵੀ ਕਰਦਾ ਕਿ ਇਹਦੇ ਵਿੱਚ ਸਹਿਯੋਗ ਸਭ ਤੋਂ ਵੱਧ ਤੋਂ ਵੱਧ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ ਬੋਲਣਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਮਹਾਰਾਜ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਲਿਹਾਰੀ ਕੁਦਰਤ ਵਸਿਆ ਦੇ ਸਤਿਗੁਰਾਂ ਦੇ ਵਾਕਾਂ ਅਨੁਸਾਰ ਚੱਲਦੇ ਹੋਇਆਂ ਸਤਿਕਾਰਯੋਗ ਸਾਡੇ ਲਾਲਕਾ ਸਾਹਿਬ ਜੀ ਨੇ ਤੇ ਦਰਖਤ ਲਾ ਕੇ ਪਹਿਲ ਕੀਤੀ ਹੈ ਕੁਦਰਤ ਨੂੰ ਬਚਾਉਣ ਵਾਸਤੇ, ਤੇ ਅਸੀਂ ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਗਾ ਕੇ ਇਸ ਸੰਸਾਰ ਨੂੰ ਹਰਿਆ ਭਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।